ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਇੱਕ ਤੁਹਾਨੂੰ ਕਟਰੂ ਦਿਖਾ ਰਹੇ ਆ। ਆਪਣੇ ਪੰਜਾਬ ਦੇ ਲੋਕਾਂ ਨੂੰ ਐਡਾ ਸਰ ਗਿਆ ਵੀ ਦੋ ਤਿੰਨ ਸੌ ਰੁਪਏ ਦੇ ਪਿੱਛੇ ਕਟਰੂ ਨੂੰ ਇਦਾਂ ਹੀ ਰਾਹ ਸਿੱਟ ਕੇ ਭੱਜ ਗਏ। ਅੱਗੇ ਹੱਡਾ ਰੋੜੀ ਦੇ ਵਿੱਚ ਆਪਣੇ ਹਰ ਇੱਕ ਪਿੰਡ ਦੇ ਵਿੱਚ ਠੇਕਾ ਆਉਂਦਾ ਸੀਗਾ, ਕੋਈ ਨਾ ਕੋਈ ਬੰਦਾ ਚੱਕ ਕੇ ਲੈ ਜਾਂਦਾ ਸੀ, ਉੱਥੇ ਹੱਡਾ ਰੋੜੀ 'ਚ ਪਹੁੰਚਦਾ ਕਰ ਦਿੰਦਾ ਸੀ। ਹੁਣ ਲੋਕੀ ਏਡੇ ਹੋ ਗਏ ਵੀ ਦੋ ਤਿੰਨ ਸੌ ਰੁਪਏ ਦੇ ਪਿੱਛੇ ਜਾਨਵਰ ਨੂੰ ਰਾਹ 'ਚ ਹੀ ਸਿੱਟ ਕੇ ਭੱਜ ਜਾਂਦੇ ਆ। ਇਹ ਵਾਕਿਆ ਹੈਗਾ ਵਾ ਪਿੰਡ ਗਾਲਬ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਗਾਲਬ ਰਣ ਸਿੰਘ ਰੋਡ ਤੇ ਆ, ਮਤਲਬ ਪਿੰਡ ਜਾਂਦਾ ਤਲਵੰਡੀ ਮੱਲੀਆਂ ਨੂੰ ਰੋਡ ਜਾਂਦਾ ਭਿੰਡਰ ਕਲਾਂ ਨੂੰ, ਉਸ ਰੋਡ ਤੇ ਪਿਆ ਇਹ ਜਾਨਵਰ, ਕੱਲ੍ਹ ਦਾ ਪਿਆ ਵਾ। ਇਹ ਨਹੀਂ ਕਿ ਵੀ ਦੋ ਸੌ ਰੁਪਈਆ ਦੇ ਕੇ ਇਹਨੂੰ ਚੱਕ ਕੇ ਕਿਸੇ ਪਾਸੇ ਹੱਡਾ ਰੋੜੀ 'ਚ ਟਿਕਾਣੇ ਲਵਾ ਦਈਏ। ਇਹ ਇਦਾਂ ਹੀ ਰਾਹ ਸੁੱਟਿਆ ਪਿਆ ਵਾ। ਇੱਥੋਂ ਹੁਣ ਲੰਘਦੇ ਆ, ਲੋਕਾਂ ਨੂੰ ਸਮੈਲ ਮਾਰਦੀ ਆ, ਬੁਰਾ ਹਾਲ ਆ। ਨਾਲ ਨੇੜੇ ਤੇੜੇ ਦੇ ਖੇਤਾਂ ਵਾਲੇ ਵਿਚਾਰੇ ਵੀ ਹੁਣ ਉਹਨਾਂ ਦੀ ਜ਼ਿੰਮੇਵਾਰੀ ਬਣ ਗਈ ਇਹ, ਉਹੀ ਚੱਕਣ ਤੇ ਦੱਬਣ ਇਹਨੂੰ। ਲੋਕਾਂ ਦਾ ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਪਤਾ ਨਹੀਂ ਕਿਉਂ ਦੋ ਤਿੰਨ ਸੌ ਰੁਪਏ ਦੇ ਪਿੱਛੇ ਆਪਣੇ ਇੱਕ ਘਰ ਦੇ ਜੀਅ ਵਾਂਗੂ ਆਪਾਂ ਸਮਝਦੇ ਹਾਂ ਪਸ਼ੂ ਨੂੰ, ਕੋਈ ਕਟਰੂ ਹੋਵੇ, ਪਰ ਇਹ ਲੋਕ ਐਡੇ ਵੀ ਦੋ ਤਿੰਨ ਸੌ ਰੁਪਏ ਦੇ ਪਿੱਛੇ ਇੱਥੇ ਸਿੱਟ ਕੇ ਭੱਜ ਗਏ। ਇੱਥੇ ਹੁਣ ਸਮੈਲ ਮਾਰ ਰਹੀ ਆ, ਰਸਤੇ ਦੇ ਵਿੱਚ ਲੋਕ ਲੰਘਦੇ ਆ, ਕੀੜੇ ਪਏ ਹੋਏ ਵਿਚਾਰੇ ਦੇ, ਵੇਖੋ ਬਹੁਤ ਮਤਲਬ ਬੁਰਾ ਹਾਲ ਆ, ਉਹਨੂੰ ਖਾ ਰਹੇ ਨੇ। ਚਲੋ ਦੋ ਚਾਰ ਦਿਨ ਦੇ ਵਿੱਚ ਖਾ ਕੇ ਨਿਬੇੜ ਦੇਣਗੇ, ਪਰ ਬਹੁਤ ਜ਼ਿਆਦਾ ਮਾੜੀ ਗੱਲ ਆ ਇਹ ਲੋਕਾਂ ਵਾਸਤੇ। ਕੀ ਦੋ ਤਿੰਨ ਸੌ ਰੁਪਏ ਨਾਲ ਕੀ ਹੋ ਜਾਂਦਾ? ਆਪਣੇ ਘਰ ਦਾ ਪਸ਼ੂ ਆ ਯਾਰ, ਚਲੋ ਪਰਿਵਾਰ ਦਾ ਜੀਅ ਵਾਂਗੂ ਹੁੰਦਾ। ਚਲੋ ਜੇ ਉਹ ਚੜ੍ਹਾਈ ਕਰ ਗਿਆ ਤਾਂ ਉਹਨੂੰ ਉਹਦੀ ਮਤਲਬ ਜਿਹੜੀ ਦੇਹ ਆ ਉਹਨੂੰ ਟਿਕਾਣੇ ਲਾਇਆ ਜਾਵੇ। ਆਮ ਪਿੰਡਾਂ ਦੇ ਵਿੱਚ ਹੱਡਾ ਰੂੜੀਆਂ ਦੇ ਅੱਗੇ ਠੇਕੇ ਹੁੰਦੇ ਸੀ, ਹੁਣ ਉਹ ਹੱਡਾ ਰੂੜੀ ਵਾਲੇ ਨਹੀਂ ਚੱਕਦੇ ਗੇ, ਉਹਨਾਂ ਨੂੰ ਉੱਥੋਂ ਅੱਗੇ ਚੰਮ ਦੇ ਪੈਸੇ ਨਹੀਂ ਮਿਲਦੇ। ਇਸ ਕਰਕੇ ਹੁਣ ਉਹ ਪੈਸੇ ਮੰਗਣ ਲੱਗੇ ਹਰ ਇੱਕ ਘਰ ਤੋਂ, ਦੋ ਸੌ, ਤਿੰਨ ਸੌ, ਪੰਜ ਸੌ ਪਸ਼ੂ ਦੇ ਹਿਸਾਬ ਨਾਲ ਮੰਗਦੇ ਆ। ਪਰ ਇੱਥੇ ਵੇਖੋ ਇਹ ਵਿਚਾਰਾ ਇਹ ਜਾਨਵਰ ਆ, ਕੋਈ ਰਾਹ 'ਚ ਹੀ ਛੱਡ ਕੇ ਭੱਜ ਗਿਆ, ਖੇਤਾਂ ਦੇ ਕੋਲੇ ਆ ਇਹ। ਹੁਣ ਖੇਤਾਂ ਵਾਲੇ ਵਿਚਾਰੇ ਚਲੋ ਲੰਘਦੇ ਹੋਣਗੇ, ਸਮੈਲ ਤਾਂ ਆਉਂਦੀ ਹੋਊ। ਹਰ ਇੱਕ ਬੰਦਾ ਕਹਿੰਦਾ ਚਲ ਮੈਂ ਨਹੀਂ ਤਾਂ ਉਹ ਚੱਕੂ, ਉਹ ਨਹੀਂ ਕਹਿੰਦਾ ਮੈਂ ਚੱਕੂਗਾ। ਮੈਨੂੰ ਦੋ ਦਿਨ ਹੋ ਗਏ ਇੱਥੋਂ ਲੰਘਦੇ ਨੂੰ ਰਸਤੇ 'ਚੋਂ, ਮੈਂ ਦੇਖਿਆ ਤੇ ਤਾਂ ਕਰਕੇ ਲਾਈਵ ਕੀਤਾ। ਮਾੜੀ ਗੱਲ ਆ ਯਾਰ, ਕਿਹੜੀ ਗੱਲ ਆ ਵੀ ਜੇ ਤੁਸੀਂ ਪਸ਼ੂ ਆ, ਜਾਨਵਰ ਆ, ਉਹਦੀ ਦੇਹ ਨੂੰ ਕਿਸੇ ਟਿਕਾਣੇ ਲਾ ਦਿਓਗੇ। ਜੇਕਰ ਇਹ ਵਧੀਆ ਕੱਟੀ ਤੋਂ ਗਾਂਹ ਝੋਟੀ ਬਣ ਜਾਂਦੀ, ਲੱਖਾਂ ਰੁਪਈਆਂ ਦੀ ਸੀ। ਹੁਣ ਵਿਚਾਰੀ ਆ ਪਈ ਹੈ ਕੱਖਾਂ ਦੀ ਹੈ, ਇਹ ਤੇ ਦੋ ਸੌ ਰੁਪਏ ਨਹੀਂ ਖਰਚ ਸਕਿਆ ਬੰਦਾ ਇੱਕ। ਕਿੱਡੀ ਜ਼ਿਆਦਾ ਮਾੜੀ ਗੱਲ ਇਹਨਾਂ ਵਾਸਤੇ ਕਿ ਨਹੀਂ? ਸ਼ੇਅਰ ਕਰੋ ਮੇਰਾ ਵੀਰ, ਤਾਂ ਜੋ ਅੱਗੇ ਨੂੰ ਨਾ ਕੋਈ ਇਹੋ ਜਿਹਾ ਕੰਮ ਨਾ ਕਰੇ, ਸਿੱਟੇ ਨਾ ਪਸ਼ੂ ਨੂੰ ਇਦਾਂ। ਫਿਰ ਵੀ ਯਾਰ ਇੱਕ ਆਪਣਾ ਘਰ ਦਾ ਜੀ ਹੁੰਦਾ, ਜੋ ਜੰਮਦਾ ਆਪਾਂ ਨੂੰ ਚਾਅ ਹੁੰਦਾ ਵੀ ਆਪਣੇ ਘਰੇ ਇੱਕ ਜਾਂ ਮਤਲਬ ਪਸ਼ੂ ਸੂਇਆ, ਮੱਝ ਸੂਈ ਆ, ਵਾਧਾ ਹੋਇਆ ਵਾ। ਸ਼ੇਅਰ ਕਰਿਓ ਮੇਰਾ ਬਾਈ ਜਰੂਰ। ਧੰਨਵਾਦ ਜੀ।